なるほど。<music> अच्छा वो भी नहीं तो अब हम कुछ सा कितने काम तो, तो, तो पेपर में दो ही पेपर भरने के ਗਾਇਬ ਕੀਤਾ ਹੋਇਆ। ਹਾਂਜੀ ਸਰ ਸਾਡੇ ਕੋਲ ਸੀਸੀਟੀਵੀ ਫੁਟੇਜ ਹੈਗੀ ਐ ਜਿਹਦੇ ਵਿੱਚ ਉਹ ਲੈ ਕੇ ਵੀ ਜਾ ਰਿਹਾ ਖਾਲੀ ਹੱਥ ਵੀ ਵਾਪਸ ਆ ਰਿਹਾ। ਅਸੀਂ ਉਹ ਕਢਾਈਆਂ ਅਸੀਂ ਫਿਰੋਜ਼ਪੁਰ ਜਿਵੇਂ ਤੁਹਾਨੂੰ ਮੰਮਾ ਨੇ ਦੱਸਿਆ ਸਾਰਾ ਕੁਝ ਵੀ ਫਿਰੋਜ਼ਪੁਰ ਵੀ ਗਏ ਸਾਰੇ ਕੈਮਰੇ ਵੀ ਸਾਰੇ ਚੈੱਕ ਕਰਵਾਏ ਤੇ ਉਹ ਹੀ ਲੈ ਕੇ ਗਏ ਆ ਸਰ। ਇੱਕ ਸਰ ਹੋਰ ਗੱਲ ਹੈ ਕਿ ਜਿਹੜੇ ਕਹਿ ਰਹੇ ਆ ਸਾਨੂੰ ਵੀ ਤੁਸੀਂ ਕਿਉਂ ਮਜ਼ਾਕ ਦਾ ਪਾਤਰ ਬਣ ਰਹੇ ਹੋ? ਉਹਨਾਂ ਨੂੰ ਇੱਕ ਗੱਲ ਮੈਂ ਪੁੱਛਣਾ ਚਾਹਨੀ ਆ ਵੀ ਜੇ ਤੁਹਾਡੇ ਬੱਚੇ ਨੂੰ ਕੋਈ ਐਂਦਾ ਲੈ ਜਾਵੇ ਤੇ ਫਿਰ ਤੁਸੀਂ ਕੀ ਕਰੋਗੇ ਤੁਸੀਂ ਕਹੋਗੇ ਵੀ ਅਸੀਂ ਸਬਰ ਕਰ ਲਾਂਗੇ ਵੀ ਤੁਸੀਂ ਪੁਲਿਸ ਨੂੰ ਕਹੋਗੇ ਵੀ ਤੁਸੀਂ ਕੋਈ ਕਾਰਵਾਈ ਨਹੀਂ ਕਰਨੀ ਵੀ ਅਸੀਂ ਸਬਰ ਕਰ ਲਿਆ ਵੀ ਜਿੰਨਾ ਸੀ ਉਹਦਾ ਸੀਗਾ ਖਾਦ ਸਾਡੇ ਕੋਲ ਖਾਣਾ ਉਹਨੇ ਖਾ ਲਿਆ ਜੀ ਸਾਡੇ ਲਈ ਤਾਂ ਉਹ ਬੱਚਾ ਹੀ ਸੀਗਾ 10 ਸਾਲ ਦੀ ਹੋਗੀ ਸੀ 15 ਦਿਨਾਂ ਦੀ ਸੀ ਘਰੇ ਲਿਆਂਦੀ ਸੀ ਉਹ ਤੇ ਪਾਪਾ ਹੁਣ ਵੀ ਨਾਰਾਜ਼ ਨਹੀਂ ਹੋਏ ਹੁਣ ਉਹ ਕਿੱਥੇ ਨੇ ਸਰ ਸਾਨੂੰ ਪਤਾ ਨਹੀਂ ਉਹ ਕਿੱਥੇ ਰਹਿੰਦੇ ਆ ਕਿੱਥੇ ਨਹੀਂ ਰਹਿੰਦੇ ਹੁਣ ਪਰ ਸਾਡੇ ਨਾਲ ਨਹੀਂ ਰਹੇ ਕਿੰਨੇ ਦਿਨੋਂ ਤੁਹਾਡੇ ਨਾਲ ਨਹੀਂ ਰਹੇ ਸਰ ਉਸ ਦਿਨ ਤੋਂ ਹੀ ਉਹ ਲੈ ਗਏ ਸੀਗੇ ਆਪਣੇ ਕੱਪੜੇ ਚੱਕ ਕੇ ਘਰ ਚੋਂ ਤੇ ਬੈਗ ਭਰ ਕੇ ਆਪਣਾ ਲੈ ਗਏ ਸੀ ਉਸ ਤੋਂ ਬਾਅਦ ਘਰੇ ਨਹੀਂ ਆ ਕਿੰਨੇ ਦਿਨ ਹੋ ਗਏ ਮਹੀਨਾ ਹੀ ਹੋ ਗਿਆ ਸਰ ਸਰ ਇਹ ਮੰਗ ਕਰਦੇ ਆ ਵੀ ਸਾਨੂੰ ਇੱਥੇ ਪਹਿਲਾਂ ਉਹ ਬਰਾਮਦ ਕਰਵਾਈ ਜਾਵੇ ਵੀ ਜਿੱਥੇ ਵੀ ਉਹ ਹੈਗੀ ਆ ਪੁਲਿਸ ਤੋਂ ਇਹੀ ਅਸੀਂ ਮੰਗ ਕਰਦੇ ਆ ਤੇ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਵੀ ਜਿਹੜੀ ਉਹਨੂੰ ਪਰੇਸ਼ਾਨੀ ਹੋਈ ਆ ਸਾਡੇ ਡੌਗ ਨੂੰ ਉਹਦੇ ਲਈ ਹਾਂਜੀ ਮੈਡਮ ਕੀ ਹੋਇਆ ਕਿ ਆਪਾ ਆਪਣੇ ਪਤੀ ਦੇ ਖਿਲਾਫ ਕੀ ਮਾਮਲਾ ਦਰਜ ਕਰਵਾਇਆ ਹੈ ਇਹ ਕੁੱਤੀ ਸੀਗੀ ਜਿਹੜੀ ਗੁੰਮ ਹੋ ਗਈ ਸੀ ਜਾਂ ਕੀ ਸੀ ਮਾਮਲਾ ਜੀ ਸਰ ਕਿ ਡੌਗ ਹੀ ਸੀ ਕਿ ਫੀਮੇਲ ਸੀ ਜਰਮਨ ਸ਼ੈਫਰਡ ਜੋ ਕਿ ਮਤਲਬ 15 ਦਿਨਾਂ ਦੀ ਸੀ ਰੱਖੀ ਹੋਈ ਸੀ ਲਿਆ ਕੇ 10 ਸਾਲ ਦੀ ਹੋ ਗਈ ਸੀ ਐਕਚੁਅਲੀ ਉਹ ਤਾਂ ਮੈਂ 25 ਜੁਲਾਈ ਨੂੰ ਆਪਰੇਸ਼ਨ ਕਰਾਉਣ ਗਈ ਸੀ ਆਪਣਾ ਪਿੱਤੇ ਦਾ ਪ੍ਰੀ ਰਿਕੋਰਡ ਗਈ ਸੀਗੀ ਉਸ ਤੋਂ ਬਾਅਦ ਮੈਨੂੰ 30 ਤਰੀਕ ਨੂੰ ਉੱਥੇ ਛੁੱਟੀ ਮਿਲੀ ਸੀਗੀ ਤਾਂ ਜਦੋਂ ਮੈਂ ਮੇਰੀ ਬੇਟੀ ਤੇ ਮੇਰਾ ਜਵਾਈ ਨਾਲ ਆਏ ਉਹ ਘਰ ਵਿੱਚ ਮੈਂ ਮੌਜੂਦ ਨਹੀਂ ਪਾਈ ਤਾਂ ਮੈਂ ਆਪਣੇ ਹਸਬੰਦ ਨੂੰ ਹੀ ਪੁੱਛਿਆ ਸੀਗਾ ਵੀ ਉਹਦਾ ਨਾਂ ਅਸੀਂ ਸ਼ੈਫੀ ਰੱਖਿਆ ਸੀ ਪਿਆਰ ਦੇ ਨਾਲ ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਸ਼ੈਫੀ ਕਿੱਥੇ ਹੈਗੀ ਐ ਤਾਂ ਉਹਨਾਂ ਨੇ ਦੱਸਣ ਦੀ ਬਜਾਏ ਮੇਰੇ ਨਾਲ ਲੜਨਾ ਛੇਣਾ ਸ਼ੁਰੂ ਕਰ ਦਿੱਤਾ ਤੇ ਉਸ ਤੋਂ ਬਾਅਦ ਉਹਨਾਂ ਚਾਰਕ ਦਿਨ ਮੈਂ ਐਵੇਂ ਹੀ ਲਗਾਤਾਰ ਮਤਲਬ ਪੁੱਛਦੇ ਰਹੀ ਕਿ ਦੱਸ ਦੇਣਗੇ ਕਿੱਥੇ ਆ ਕਦੀ ਕਹਿੰਦੇ ਸੀ ਫਿਰੋਜ਼ਪੁਰ ਵਾਲੀ ਟ੍ਰੇਨ ਤੇ ਚੜਾਈ ਆ ਕਦੀ ਕਹਿੰਦੇ ਸੀ ਮੈਂ ਚੰਡੀਗੜ੍ਹ ਵਾਲੀ ਟ੍ਰੇਨ ਤੇ ਚੜਾਤੀ ਤੇ ਉਸ ਤੋਂ ਬਾਅਦ ਸਾਨੂੰ ਫਿਰੋਜ਼ਪੁਰ ਗਿਆ ਸੀ ਫਿਰੋਜ਼ਪੁਰ ਅਗਲੇ ਦਿਨ ਮੈਂ ਟਾਂਕੇ ਲੱਗੇ ਹੋਏ ਸੀ ਮੇਰੇ ਮੈਂ ਤੇ ਮੇਰੇ ਬੇਟੀ ਅਸੀਂ ਫਿਰੋਜ਼ਪੁਰ ਸਟੇਸ਼ਨ ਤੇ ਚਲੇ ਗਏ ਸੀਗੇ ਉੱ ਉਸ ਤੋਂ ਬਾਅਦ ਐਨਜੀਓ ਵਾਲੇ ਹੈਗੇ ਇੱਕ ਮੋਗੇ ਤੇ ਇੱਕ ਫਿਰੋਜ਼ਪੁਰ ਤੇ ਉਹ ਆਏ ਸੀ ਸਾਡੇ ਕੋਲ ਇੱਥੇ ਥਾਣੇ 'ਚ ਆ ਗਏ ਸੀਗੇ ਮੋਗੇ ਵਾਲੇ ਤੇ ਉਹਨਾਂ ਨੂੰ ਉਹਨੇ ਉਸੇ ਟਾਈਮ ਬਿਆਨ ਬਦਲ ਦਿੱਤੇ ਸੀ ਕਿ ਮੈਂ ਚੰਡੀਗੜ੍ਹ ਵਾਲੀ ਟ੍ਰੇਨ 'ਚ ਚੜਾਈ ਹੈ ਸਾਡੇ ਕੋਲ ਸੀਸੀਟੀਵੀ ਕੈਮਰੇਸ ਫੋਟੋਸ ਆ ਗਈਆਂ ਨੇ ਸਾਰੀਆਂ ਹੈਗੀਆਂ ਨੇ ਲੈ ਕੇ ਜਾ ਰਿਹਾ ਖਾਲੀ ਵਾਪਸ ਸਾਰ ਇੱਕ ਲਫਾਫਾ ਵੀ ਹੱਥ ਵਿੱਚ ਹੈ ਉਹ ਲਫਾਫੇ ਦਾ ਕਲਰ ਵੀ ਚੇਂਜ ਹੋ ਗਿਆ ਪਤਾ ਨਹੀਂ ਕੀ ਆ ਸਾਨੂੰ ਨਹੀਂ ਪਤਾ ਹੈਗਾ ਕਿ ਕਿੱਡੀ ਕੁ ਸੀਗੀ ਕੁੱਤੀ ਜੋ ਤੁਸੀਂ ਪਾਲੀ ਸੀ ਤੇ ਹੁਣ ਕਿੰਨੀ ਕੁ ਉਮਰ ਦੀ ਸਰ 15 ਦਿਨਾਂ ਦੀ ਲੈ ਕੇ ਆਏ ਸੀਗੇ ਤੇ ਹੁਣ 10 ਸਾਲ ਦੀ ਸੀਗੀ ਉਹ ਇੰਨਾ ਟਾਈਮ ਫਿਰ ਤੁਹਾਡੇ ਘਰੇ ਨਹੀਂ ਹਾਂਜੀ ਹਾਂ ਪੂਰਾ ਪਿਆਰ ਸੀ ਜੀ ਥੋੜਾ ਜਿਹਾ ਸਰ ਹੁਣ ਬਿਮਾਰ ਵੀ ਰਹਿਣ ਲੱਗ ਗਈ ਸੀ ਕੰਨ ਥੋੜਾ ਜਿਹਾ ਖਰਾਬ ਹੋਣ ਲੱਗ ਗਿਆ ਸੀ ਉਹਦਾ ਪਰ ਮੈਂ ਉਹਦਾ ਇਲਾਜ ਜਿਵੇਂ ਲਗਾਤਾਰ ਕਰਾਈ ਰਹੀ ਸੀ ਉਹਦਾ ਪਰ ਇਹੋ ਜੀ ਕੀ ਗੱਲ ਹੋਈ ਕਿ ਉਹਦੋਂ ਜਦੋਂ ਆਪਾਂ ਇੱਕ ਕੁੱਤੀ ਦੀ ਲਈ ਆਪਣੇ ਪਤੀ ਦੇ ਖਿਲਾਫੀ ਸ਼ਿਕਾਇਤ ਦਰਜ ਸਰ ਮੇਰੇ ਬੱਚਿਆਂ ਤੋਂ ਵੱਧ ਪਿਆਰੀ ਸੀ ਉਹ ਮੈਂ ਦੇਖਭਾਲ ਉਹਦੀ ਕਰਦੀ ਸੀ ਹਨ ਸਵੇਰੇ ਮਾਰਨਿੰਗ ਸਾਇਰ ਤੇ ਲੈ ਕੇ ਜਾਣਾ ਸਾਢੇ ਤਿੰਨ ਪੌਣੇ ਚਾਰ ਵਜੇ ਦੀ ਸੀ ਮੈਂ ਸਾਇਰ ਤੇ ਲੈ ਕੇ ਜਾਣਾ ਖੁਦ ਸਾਇਰ ਕਰਨ ਜਾਂਦੀ ਸੀ ਆਪ ਤੁਹਾਡੇ ਪਤੀ ਪਸੰਦ ਨਹੀਂ ਕਰਦੇ ਸੀ ਉਹਨੂੰ ਹਾਂ ਹੁਣ ਕੋੜ ਟਾਈਮ ਤੋਂ ਉਹ ਬਸ ਉਹਨੂੰ ਬਸ ਮੈਨੂੰ ਕਹਿੰਦੇ ਸੀ ਕੋੜ ਘਰੇ ਰੱਖਿਆ ਇਹ ਕਿ ਤੇ ਵੀ ਦਾ ਕੰਨ ਖਰਾਬ ਹੋ ਗਿਆ ਤੇ ਮੇਰੇ ਪਿੱਛੋ ਪਿੱਛੇ ਸਰਦੀ ਆਏ ਜਿੱਦਨ ਮੈਨੂੰ ਛੋਟੇ ਮਿਲੇ ਮੇਰੇ ਆਨ ਤੋਂ ਪਹਿਲਾਂ ਪਹਿਲਾਂ ਹੀ ਮੇਰੀ ਵੇਟ ਵੀ ਨਹੀਂ ਕੀਤੀ ਉਹਨਾਂ ਨੇ ਕਿ ਆਜੋਗੀ ਫੇਰ ਆਪਾਂ ਡਿਸਕਸ ਕਰ ਲਾਂਗੇ ਚਲੋ ਮੈਂ ਸ਼ਾਇਦ ਰਾਜ਼ੀ ਹੋ ਜਾਂਦੀ ਤਾਂ ਕੁਛ ਵੀ ਸੀਗਾ ਹੁਣ ਤੁਸੀਂ ਕੀ ਡਿਮਾਂਡ ਕਰਦੇ ਹੋ ਪੁਲਿਸ ਤੋਂ ਸਰ ਮੈਨੂੰ ਇਹੀ ਹੈ ਕਿ ਇਨਸਾਫ ਦਿੱਤਾ ਜਾਵੇ ਜਾਂ ਸਭੀ ਬਰਾਮਦ ਕਰਵਾ ਕੇ ਦਿੱਤੀ ਜਾਵੇ ਤੇ ਨਾਲ ਇਹਦੇ ਤੇ ਮਤਲਬ ਕਿ ਕੇਸ ਵੀ ਹੋਵੇ ਮੇਰੇ ਹਸਬੰਦ ਤੇ ਠੀਕ ਜੀ ਅੱਜ ਇੱਕ ਜਗਰਾਉਂ ਦੇ ਰਾਮਨਗਰ ਮਹਲੇ ਰੇਨਵਈ ਕੋਰ ਨੇ ਆਪਣੇ ਪਤੀ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਕਿ ਘਰ ਦੇ ਵਿੱਚ ਰਹਿਣ ਵਾਲੀ ਕੁੱਤੀ ਨੂੰ ਪਤੀ ਨੇ ਗਾਇਬ ਕੀਤਾ ਕੁੱਤੀ ਦੇ ਗਾਇਬ ਹੋਣ ਕਰਕੇ ਪਤੀ ਦੇ ਘਰ ਕੋਈ ਸ਼ਿਕਾਇਤ ਆਈ ਹੈ ਹਾਂਜੀ ਸਾਡੇ ਕੋਲੇ ਇੱਕ ਲੇਡੀ ਜਸਨੀਤ ਕੌਰ ਨੇ ਆਪਣੀ ਕੰਪਲੇਂਟ ਦਿੱਤੀ ਸੀਗੀ ਵੀ ਉਹਨਾਂ ਦੇ ਇੱਕ ਪੈਟ ਕੁੱਤੀ ਸੀਗੀ ਕਾਫੀ 올ਡ ਸੀ ਉਹ 10 ਸਾਲ ਉਹਦੀ ਉਮਰ ਦਾਸ ਰਹੇ ਨੇਗੀ ਸ਼ੈਫੀ ਨਾਮ ਸੀ ਜਰਮਨ ਸ਼ੈਫਰਡ ਬਰੀਡ ਦੀ ਉਹ ਫੀਮੇਲ ਡੌਗ ਸੀਗੀ ਉਹਨਾਂ ਦੱਸਿਆ ਸੀਗਾ ਵੀ ਉਹਦੇ ਘਰ ਵਾਲਾ ਜਿਹੜਾ ਹੈ ਸੁਰਿੰਦਰਪਾਲ ਜੀ ਉਹ ਇਹਦੀ ਜਿਹੜੀ ਫੀਮੇਲ ਡੌਗ ਹੈ ਉਹਨੂੰ ਕਾਫੀ ਟਾਈਮ ਤੋਂ ਲੈ ਕੇ ਚਲਾ ਗਿਆ ਹੈਗਾ ਤੇ ਉਹਨਾਂ ਨੂੰ ਸ਼ੱਕ ਆ ਵੀ ਇਹਨੇ ਕਿਤੇ ਇਹ ਕੁੱਤੀ ਨੂੰ ਮਾਰ ਦਿੱਤਾ ਹੈਗਾ ਕੰਪਲੇਂਟ ਮੈਂ ਕਿ ਆਈਓ ਨੂੰ ਮਾਰਕ ਕੀਤੀ ਉਹਨੇ ਜਿਹੜਾ सुरेंद्रਪਾਲ ਆ ਅਸੀਂ ਇਹਨੂੰ ਕਾਫੀ ਲੱਭਣ ਦੀ ਕੋਸ਼ਿਸ਼ ਕੀਤੀ ਇਹਨੂੰ ਸ਼ਾਮਲ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਪਰ ਇਹ ਸ਼ਾਮਲ ਨਹੀਂ ਹੋਇਆ ਹੈਗਾ ਜੀ ਤੇ ਕਿਉਂਕਿ ਮਾਮਲਾ ਇਹ ਸੈਂਸਿਟਿਵ ਸੀਗਾ ਤਾਂ ਫਿਰ ਅਸੀਂ ਇੱਕ ਵਾਰ ਐਫਆਈਆਰ ਦਰਜ ਕੀਤੀ ਹੈਗੀ ਐਫਆਈਆਰ ਨੰਬਰ 186 ਅੰਡਰ ਸੈਕਸ਼ਨ 325 ਆ ਬੀਐਨਐਸ ਤੇ 11 ਆ ਜਿਹੜਾ ਪ੍ਰੋਵੈਂਸ਼ਨ ਆਫ ਐਨੀਮਲ क्रੂਅਲਟੀ ਐਕਟ ਤੇ ਇਹਦੇ ਚ ਇਹਨੂੰ ਅਸੀਂ ਹਲੇ ਗ੍ਰਿਫਤਾਰ ਕਰਨਾ ਜੀ ਉਹਦੇ ਬਾਅਦ ਦੇਖਦੇ ਆਂ ਵੀ ਫੀਮੇਲ ਡੌਗ ਦਾ ਕੀ ਹਾਲ ਹੈ ਉਮੀਦ ਹੈ ਜਲਦੀ ਲੱਭ ਲਈ ਜਾਊਗੀ ਹਾਂ ਬਿਲਕੁਲ ਰੇਡਾਂ ਕੀਤੇ ਜਾ ਰਹੇ ਨੇ ਜੀ